ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਕਟਿੰਗ ਕਰਾਂਗੇ ਤੇ ਵੀ ਆਪਾਂ ਸੂਟ ਦਾ, ਹੈਵੀ ਸੂਟ ਦੀ ਕਟਿੰਗ ਕਰਾਂਗੇ, ਹੈਵੀ ਨਾਪ ਦੀ। ਤੇ ਪਹਿਲਾਂ ਤੁਹਾਨੂੰ ਦੱਸਾਂਗੇ ਵੀ ਜਦੋਂ ਆਪਣਾ ਸੂਟ ਆਉਂਦਾ ਕਸਟਮਰ ਦਾ ਆਪਣੇ ਕੋਲ ਨਾਪ ਵਾਲਾ, ਵੀ ਉਹਦਾ ਨਾਪ ਆਪਾਂ ਕਿਵੇਂ ਲੈਣਾ, ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਇਹਨਾਂ ਦਾ ਗਲਾ ਦੇਖੋ, ਕਿੰਨਾ ਗਲਾ ਦੇਖੋ ਕਿੰਨਾ ਕੱਟਿਆ ਹੋਇਆ ਇੱਥੋਂ, ਕਿਸ ਹਿਸਾਬ ਨਾਲ ਆਪਾਂ ਨਾਪ ਦੇ ਅਕੋਰਡਿੰਗ ਹੀ ਆਪਦਾ ਉਹਨਾਂ ਦਾ ਸੂਟ ਬਣਾਵਾਂਗੇ ਨਾ। ਤੇ ਉਹ ਤੁਹਾਨੂੰ ਆਪਾਂ ਦੱਸਾਂਗੇ ਮਿਣ ਕੇ ਵੀ ਆਪਾਂ ਕਿੰਨਾ ਉਹਦਾ ਗਲਾ ਇਹਨਾਂ ਨੇ ਕੱਟਿਆ ਹੋਇਆ ਚੌੜਾਈ 'ਚ ਤੇ ਕਿੰਨਾ ਉਹਨਾਂ ਨੇ ਮੋਢਾ ਕੱਟਿਆ ਹੋਇਆ, ਉਸ ਹਿਸਾਬ ਨਾਲ ਤੁਹਾਨੂੰ ਦੱਸਾਂਗੇ, ਸਮਝਾਵਾਂਗੇ ਤੇ ਨਾਲੇ ਤੁਹਾਨੂੰ ਕਾਟਾਂ ਦੱਸਾਂਗੇ ਵੀ ਕਿਵੇਂ ਬਣਾਉਣਾ, ਠੀਕ ਹੈ ਜੀ। ਆਹ ਦੇਖੋ ਜੀ, ਹੁਣ ਜਦੋਂ ਆਪਣੇ ਕੋਲ ਨਾਪ ਵਾਲਾ ਸੂਟ ਆਉਂਦਾ, ਤੁਸੀਂ ਉਹਨੂੰ ਕਿੱਥੋਂ ਫੜ ਕੇ ਪਤਾ ਕਰਨਾ ਵੀ ਆਪਾਂ ਨੂੰ ਕਿਵੇਂ ਨਾਪ ਦਾ ਪਤਾ ਲੱਗੂ। ਜਿਹੜੀ ਹੁਣ ਆਪਣੀ ਫਿਟਿੰਗ ਵਾਲੀ ਇੱਥੋਂ ਸਿਲਾਈ ਹੁੰਦੀ ਹੈ ਨਾ, ਆਹ ਦੋਨੇ ਪਾਸਿਓਂ ਫਿਟਿੰਗ ਵਾਲੀ ਇੱਥੋਂ ਫੜੋ ਇਹਨੂੰ, ਤੁਸੀਂ ਫੜ ਕੇ ਨਾ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਰੱਖੋ ਤੇ ਆਪਣੇ ਆਪ ਹੀ ਗਲਾ ਪਤਾ ਲੱਗ ਜੂ ਤੁਹਾਨੂੰ ਵੀ ਕਿੰਨਾ ਹੈ। ਇੱਥੋਂ ਸੈੱਟ ਕਰ ਲਓ ਵੀ ਆਪਣਾ ਗਲਾ ਇੱਕੋ ਜਿਹਾ ਹੋਵੇ, ਵਿੰਗਾ ਟੇਢਾ ਨਾ ਹੋਵੇ, ਠੀਕ ਹੈ ਜੀ। ਆ ਦੇਖੋ, ਜਦੋਂ ਹੁਣ ਆਪਾਂ ਤੁਸੀਂ ਇੱਥੋਂ ਐਂ ਕਰੋਗੇ ਨਾ, ਖਿੱਚੋਗੇ ਫੜ ਕੇ ਇੱਥੋਂ, ਤੇ ਤੁਹਾਡਾ ਮੋਢਾ ਤੇ ਗਲਾ ਆਪਣੇ ਆਪ ਪਤਾ ਲੱਗ ਜੂਗਾ ਵੀ ਕਿੰਨਾ ਹੈ ਇਹਨਾਂ ਦਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਤੀਰਾ ਦੇਖਦੇ ਹਾਂ ਕਿੰਨਾ ਗਾ। ਆਹ ਦੇਖੋ, ਹੁਣ ਇਹਨਾਂ ਦਾ ਤੀਰਾ ਨੇੜੇ ਕਰਕੇ ਦਿਖਾਇਓ, 12 ਤਿਆਰ ਆ ਰਿਹਾ। ਦੇਖੋ ਇੱਥੇ ਇਹਨਾਂ ਦੀ ਆਹ ਸੀ ਇਹਨਾਂ ਦੀ ਨਿਸ਼ਾਨੀ, 12 ਤਿਆਰ ਹੈਗਾ, ਠੀਕ ਹੈ ਜੀ। ਨਾਲ ਇਹ ਹੈਵੀ ਸਾਇਜ ਆ, ਫਿਰ ਵੀ ਆਪਾਂ ਕਹਿ ਦਿੰਦੇ ਵੀ 6 ਇੰਚ ਤੀਰਾ ਆ ਗਿਆ ਹਨਾ, ਇਹਨਾਂ ਦਾ 12 ਤਿਆਰ ਹੈ ਤੇ ਆਪਾਂ ਕੱਟਾਂਗੇ ਇਹਨਾਂ ਦਾ 13, 13 ਦਾ ਅੱਧਾ 6.5, 6.5 ਆਪਾਂ ਇਹਨਾਂ ਦਾ ਤੀਰਾ ਕੱਟਾਂਗੇ। ਤੇ ਇਹਨਾਂ ਦਾ ਮੋਢਾ ਵੀ ਤੁਸੀਂ ਦੇਖੋ, ਆ ਦੇਖੋ, ਅੱਧਾ ਇੰਚ ਇਹਨਾਂ ਦਾ ਆਪਾਂ ਸਿਲਾਈ ਦਾ ਉੱਪਰ ਛੱਡ ਦਿੰਨੇ ਆ। ਆ ਦੇਖੋ, ਨੇੜੇ ਕਰਕੇ ਦਿਖਾਇਓ, ਹਨੇਰਾ ਪਾਈ ਜਾਂਦਾ ਇੱਧਰਲੇ ਪਾਸੇ। ਆ ਦੇਖੋ, ਆਹ ਸੀ ਇਹਨਾਂ ਦੀ ਸਿਲਾਈ, ਜਿਹੜੀ ਇਹਨਾਂ ਦੀ ਸਿਲਾਈ ਮਾਰੀ ਹੋਈ ਹੈ ਉਹ ਇਹਨਾਂ ਦੀ ਸਿਲਾਈ ਹੈ। ਤੇ ਆਹ ਸੀ ਆਪਣਾ ਮੋਢਾ ਆ ਰਿਹਾ 7 ਇੰਚ ਇੱਥੋਂ ਤੱਕ, ਠੀਕ ਹੈ ਜੀ। ਆਹ ਦੇਖੋ, ਅੱਧਾ ਇੰਚ ਸਿਲਾਈ ਚ ਆ ਜਾਊਗਾ। ਆਹ ਦੇਖੋ, ਅੱਧਾ ਇੰਚ ਆਪਾਂ ਉੱਪਰ ਛੱਡਿਆ। ਇਹਨਾਂ ਦਾ ਮੋਢਾ ਨਾ 7 ਹੀ ਕੱਟਿਆ ਹੋਇਆ, ਇਹ ਕਾਟ ਪੈ ਕੇ ਵੱਧ ਜਾਂਦਾ ਹੁੰਦਾ। ਤੇ ਆ ਜੋ ਹੁਣ ਆਪਾਂ ਗਲਾ ਵੀ ਇਹਨਾਂ ਦਾ ਦੇਖੋ ਡੀਪ ਹੀ ਹੈਗਾ। ਤੇ ਆ ਜੋ ਹੁਣ ਆਪਾਂ ਇੱਧਰ ਨਿਸ਼ਾਨੀਆਂ ਲਾਉਣੇ ਹੈਗੇ, ਇੱਧਰ ਤੇ ਤੁਹਾਨੂੰ ਦੱਸਦੀ ਹਾਂ। ਇਹ ਹੈਵੀ ਸਾਇਜ ਹੈਗਾ, ਇਹਨਾਂ ਦੀ ਬ੍ਰੈਸਟ ਹੈਗੀ 24 ਤੇ ਹਿੱਪ ਸਾਈਜ਼ ਇਹਨਾਂ ਦਾ ਹੈਗਾ 26। ਆ ਦੇਖੋ, ਹੁਣ ਆਪਾਂ ਇਹਨਾਂ ਦਾ 6.5 ਇੰਚ ਤੀਰਾ ਲੈ ਲਿਆ, ਠੀਕ ਹੈ ਜੀ। 7 ਇੰਚ ਮੋਢਾ। ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਵੀ 6 ਜਾਂ 6.5 ਤੋਂ ਵੱਧ ਤੀਰਾ ਨਹੀਂ ਲੈਣਾ।
ਤੇ 7 ਇੰਚ ਤੋਂ ਵੱਧ ਮੋਢਾ ਨਹੀਂ ਲੈਣਾ। ਆਹ ਦੇਖੋ, ਹੁਣ ਆਪਾਂ ਸੋਚਦੇ ਹਾਂ ਵੀ ਦੇਖਿਓ ਇਹਨਾਂ ਦੀ ਕਾਟ ਆ ਕਿੰਨੀ ਆ ਗਈ ਹੈ ਨਾ, ਹੈਵੀ ਸਾਈਜ਼ ਦੇ ਵਿੱਚ ਮੋਢਾ 7 ਇੰਚ ਆਪਾਂ ਕਿਵੇਂ ਉਹ ਕਰਾਂਗੇ। ਤੇ ਆਪਾਂ ਇਹਨਾਂ ਦੀ ਬ੍ਰੈਸਟ ਸਾਈਜ਼ ਹੈਗਾ ਇਹਨਾਂ ਦਾ 24, 12 ਇੰਚ ਤੇ ਨਿਸ਼ਾਨੀ ਲਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਇਹਨਾਂ ਦੀ ਇੱਥੋਂ ਤੱਕ ਫਿਟਿੰਗ ਆ ਜੂਗੀ। ਜਦੋਂ ਹੁਣ ਇੱਥੋਂ ਤੱਕ ਆਏਂ ਆ ਗਈ ਗੁਲਾਈ ਨਾਲ, ਆਟੋਮੈਟਿਕ ਹੀ ਮੋਢਾ ਵੱਧ ਜੂਗਾ। ਘੱਟੋ ਘੱਟ ਇਹਨਾਂ ਦਾ 10 ਮੋਢਾ ਜਾਊਗਾ। ਫਰੰਟ ਪੀਸ ਦੀ ਆਪਾਂ ਪਾਵਾਂਗੇ 1 ਇੰਚ ਦੀ ਕਾਟ। ਬੈਕ ਵਾਲੇ ਦੀ ਤੁਸੀਂ ਇਸ ਤਰ੍ਹਾਂ ਵੀ ਕਰਕੇ ਪਾ ਸਕਦੇ ਹੋ, ਜਿਵੇਂ 5.5 ਹੋ ਗਿਆ ਨਾ, ਇਹਦਾ ਅੱਧ ਕਰਕੇ ਇੱਥੋਂ ਮੈਂ ਅੰਦਾਜ਼ੇ ਦੇ ਨਾਲ ਹੀ ਕਰ ਦਿੰਦੀ ਹੁੰਦੀ ਹਾਂ। ਤੇ ਆਹ ਦੇਖੋ, ਇੱਥੋਂ ਇਸ ਤਰ੍ਹਾਂ ਵੀ 2 ਇੰਚ ਦੀ ਇੱਥੋਂ ਗੁਲਾਈ ਲੈ ਜਾਓ। ਸਾਰੇ ਸੂਟਾਂ ਦੀਆਂ ਕਾਟਾਂ ਦਾ ਨਾ ਅਲੱਗ-ਅਲੱਗ ਹੀ ਤਰੀਕਾ ਹੁੰਦਾ ਵੀ ਮਾੜਾ ਮਾੜਾ ਫਰਕ ਪੈਂਦਾ ਹੀ ਰਹਿੰਦਾ ਹੁੰਦਾ। ਜੇ ਆਪਾਂ ਆਖੀਏ ਵੀ ਸਾਰਿਆਂ ਦੀਆਂ ਕਾਟਾਂ ਇੱਕੋ ਜਿਹੀਆਂ ਹੁੰਦੀਆਂ ਗਾ, ਉਹ ਗਲੇ ਦੇ ਅਕੋਰਡਿੰਗ ਹੀ ਹੁੰਦੀਆਂ ਸਾਰੀਆਂ। ਤੇ ਇਹਨਾਂ ਦੀਆਂ ਪਲੇਟਾਂ ਵੀ ਤੁਹਾਨੂੰ ਦੱਸਿਆ ਗਾ ਵੀ ਥੋੜ੍ਹਾ ਜਿਹਾ ਹੈਵੀ ਸਾਈਜ਼ ਹੋਣ ਕਾਰਨ ਵੀ ਆਪਾਂ ਵੱਧ ਹੀ ਪਾਉਣੀ ਹੈਗੇ 1 ਇੰਚ। ਆਪਾਂ ਹੁਣ ਜਿਵੇਂ ਇਹਨਾਂ ਦੀ ਪਲੇਟ 12 ਤੇ ਤਿਆਰ ਹੈ, ਆਪਾਂ 13 ਤੇ ਪਾਵਾਂਗੇ। ਠੀਕ ਹੈ ਜੀ, 13 ਤੇ ਪਾਵਾਂਗੇ। ਚੌੜਾਈ 'ਚ ਆਪਾਂ ਪਲੇਟਾਂ ਇਹਨਾਂ ਦੇ ਪਾਵਾਂਗੇ 3.75 ਤੇ। ਠੀਕ ਹੈ ਜੀ, ਇਹਨਾਂ ਦੇ ਤਾਂ ਆਪਾਂ ਇੱਕ ਪਲੇਟ ਹੀ ਪਾਵਾਂਗੇ, 7 ਇੰਚ ਇਹਨਾਂ ਦੀ ਪਲੇਟ ਹੋਊਗੀ। ਕਮਰ ਇਹਨਾਂ ਦੀ ਹੋ ਗਈ 8 ਤੇ 15 ਇੰਚ ਇਹਨਾਂ ਦੀ ਸਾਈਡ ਸਿਲਾਈ ਹੈ, 16 ਤੇ ਲਾਵਾਂਗੇ। ਇੱਥੇ ਹੁਣ ਇਹਨਾਂ ਦਾ ਹੋ ਗਿਆ ਹਿੱਪ ਸਾਈਜ਼ ਇਹਨਾਂ ਦਾ ਹੈਗਾ 26, 13 ਤੇ ਲਾਵਾਂਗੇ। ਇਹ ਸਾਈਜ਼ ਦਾ ਤੇ ਇਹਦੇ ਸਾਈਜ਼ ਦਾ ਆਪਣਾ ਕੋਈ ਫਰਕ ਨਹੀਂ ਪੈਣਾ। ਇੱਥੋਂ ਤਾਂ ਅੱਧਾ ਇੰਚ ਦਾ ਫਰਕ ਹੋ ਸਕਦਾ, ਪਰ ਇੱਥੋਂ ਆਪਣਾ ਫਰਕ ਪਊਗਾ। ਇਹ ਨਿਸ਼ਾਨੀ ਤਾਂ ਹੀ ਮੈਂ ਕਹਿਣੀ ਹੁੰਦੀ ਆ ਵੀ ਪਲੇਟਾਂ ਪੈਣ ਤੋਂ ਬਾਅਦ ਹੀ ਅਸਲ ਨਿਸ਼ਾਨੀ ਲੱਗੂਗੀ। ਇਹ ਇਹਨਾਂ ਦੀ ਨਿਸ਼ਾਨੀ ਇੱਕ ਵਾਰੀ ਆਪਾਂ 11 ਤੇ ਲਾ ਦਿੰਦੇ ਹਾਂ। ਠੀਕ ਹੈ ਜੀ, ਫਿਰ ਆਪਣੀ ਪਲੇਟਾਂ ਤੋਂ ਬਾਅਦ ਤਾਂ ਨਿਸ਼ਾਨੀ ਬਦਲ ਹੀ ਜਾਂਦੀ ਹੁੰਦੀ ਹੈ, ਦੁਬਾਰੇ ਨਿਸ਼ਾਨੀਆਂ ਲਾਉਣੀਆਂ ਪੈਣਗੀਆਂ। ਬਸ ਇਹੀ ਤੁਹਾਨੂੰ ਦੱਸਣਾ ਸੀ ਵੀ ਹੈਵੀ ਸਾਈਜ਼ ਦੇ ਵਿੱਚ ਤੁਸੀਂ ਧਿਆਨ ਰੱਖਿਆ ਕਰੋ, ਜਿੰਨਾ ਆਪਣਾ ਨਾਪ ਹੁੰਦਾ ਗਾ ਓਨਾ ਹੀ ਦੇਖ ਕੇ ਉਹਨਾਂ ਦਾ ਲੈ ਲਿਆ ਕਰੋ ਨਾਪ, ਵੀ ਤੁਹਾਨੂੰ ਦੱਸਤਾ ਵੀ ਨਾਪ ਤੋਂ ਆਪਾਂ ਕਿਸ ਤਰ੍ਹਾਂ ਮਿਣਨਾ ਹੁੰਦਾ। ਠੀਕ ਹੈ ਜੀ, ਉਸੇ ਤਰ੍ਹਾਂ ਹੀ ਮਿਣ ਲਿਆ ਕਰੋ। ਗਲਾ ਬਾਹਲਾ ਬਰਾਊਡ ਨਾ ਕੱਟਿਆ ਕਰੋ ਤੁਸੀਂ, ਕਿਉਂਕਿ ਇਹ ਫਿਰ ਨਾ ਮੋਢੇ ਡਿੱਗਣ ਲੱਗ ਜਾਂਦੇ ਹੁੰਦੇ। ਹੁਣ ਗਲੇ ਦਾ ਵੀ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਨਾਂ ਦਾ ਕਿੰਨਾ ਕੱਟਾਂਗੇ। ਇਹਨਾਂ ਦਾ ਚੌੜਾਈ 'ਚ ਗਲਾ 6 ਸੀਗਾ ਤੇ ਹੁਣ ਆਪਾਂ 6 ਥੋੜ੍ਹਾ ਕੱਟਾਂਗੇ, ਆਪਾਂ ਇਹਨਾਂ ਦਾ ਲਾਵਾਂਗੇ 2.5 ਤੇ ਨਿਸ਼ਾਨੀ, ਕਿਉਂਕਿ ਇਹਨਾਂ ਦਾ ਤੀਰਾ ਮੋਢਾ ਜਿਹੜਾ ਇੱਥੋਂ ਨਾ ਚੁਗਾਠਾ ਇਹਨਾਂ ਦਾ ਚੌੜਾ ਹੈਗਾ ਤੇ ਤਾਂ ਕਰਕੇ ਆਪਾਂ 2.5 ਤੇ ਹੀ ਲਾਵਾਂਗੇ। ਠੀਕ ਹੈ ਜੀ, ਇਹਨਾਂ ਦਾ ਫਰੰਟ ਵਾਲਾ ਗਲਾ ਹੈਗਾ 7, ਇਹ ਆਪਾਂ ਬੁਕਰਮ ਦਾ ਹੀ ਪਾਉਣਾ। ਤੇ ਬੈਕ ਵਾਲੇ ਗਲੇ ਦੀ ਤੁਹਾਨੂੰ ਦੱਸਦੇ ਹਾਂ ਨਿਸ਼ਾਨੀ। ਬੈਕ ਵਾਲਾ ਗਲਾ ਵੀ ਆਪਾਂ 2.5 ਤੇ ਲਾਵਾਂਗੇ ਤੇ 7 ਇੰਚ ਇਹਨਾਂ ਦਾ ਬੈਕ ਵਾਲਾ ਗਲਾ ਗਾ। ਬਸ ਤੁਸੀਂ ਇਹ ਧਿਆਨ ਜ਼ਰੂਰ ਰੱਖਣਾ ਹੈਗਾ ਵੀ ਆਪਾਂ ਜਿਹੜਾ ਹੈਵੀ ਸਾਈਜ਼ ਹੁੰਦਾ ਜ਼ਿਆਦਾਤਰ ਜਦੋਂ ਆਪਾਂ ਗਲਾ ਬਰਾਊਡ ਕੱਟ ਦਿੰਦੇ ਹੁੰਦੇ ਹਾਂ, ਜ਼ਿਆਦਾ ਚੌੜਾ ਕੱਟ ਦਿੰਦੇ ਹਾਂ, ਉਹ ਨਾ ਫਿਰ ਮੋਢੇ ਡਿੱਗਣ ਦੇ ਕਾਰਨ ਬਣ ਜਾਂਦਾ। ਇਸ ਕਰਕੇ ਤੁਹਾਨੂੰ ਇਹੀ ਦੱਸਿਆ ਗਿਆ ਵੀ ਆਪਾਂ ਜੇ ਅੱਗੇ ਕਸਟਮਰ ਦਾ ਤੁਹਾਡੇ ਕੋਲੇ ਨਾਪ ਹੈਗਾ, ਉਹ ਤੁਸੀਂ ਪਹਿਲਾਂ ਨਾਪ ਮਿਣ ਲਓ ਵੀ ਕਿੰਨਾ ਉਹਦਾ ਗਲਾ ਚੌੜਾਈ 'ਚ ਕੱਟਿਆ ਗਿਆ, ਉਸ ਹਿਸਾਬ ਨਾਲ ਹੀ ਕੱਟੋ। ਨਹੀਂ ਤਾਂ ਬਸ 2 ਤੋਂ 2 ਤਾਂ ਸੌਰੀ ਉਹਦੇ 'ਚ ਕੱਟਿਆ ਜਾਂਦਾ ਹੁੰਦਾ ਹਲਕੇ 'ਚ, ਹੈ ਨਾ। ਇਹ 2.25 ਜਾਂ 2.5, ਬਾਕੀ ਆਪਾਂ ਤੀਰੇ ਦੇ ਹਿਸਾਬ ਨਾਲ ਕੱਟਾਂਗੇ। ਤੇ ਤੀਰਾ 6.5 ਜਾਂ 6 ਤੋਂ ਵੱਧ ਨਹੀਂ ਲੈਣਾ ਤੇ 7 ਇੰਚ ਤੋਂ ਵੱਧ ਆਪਾਂ ਮੋਢਾ ਨਹੀਂ ਲੈਣਾ। ਠੀਕ ਹੈ ਜੀ, ਇਹੀ ਸੀ ਅੱਜ ਦੀ ਆਪਣੀ ਜਾਣਕਾਰੀ। ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।